ਆਹ ਦੇਖੋ, ਮੇਰੇ ਰੂਮ 'ਚ ਕੋਈ ਕੈਮਰਾ ਨਹੀਂ ਹੈ ਪਰ ਕਰੋੜਾਂ ਦਾ ਮੇਰਾ ਸਮਾਨ ਪਿਆ, ਇੱਕ ਇੱਕ ਸਮਾਨ ਪੰਜਾਹ ਪੰਜਾਹ ਹਜ਼ਾਰ ਦਾ। ਦੇਖੋ,
ਅਗਰ ਤੁਹਾਡਾ ਕਰੋੜਾਂ ਦਾ ਸਮਾਨ ਅਸੀਂ ਇੱਕ ਵੀ ਇੱਥੇ ਹੋਟਲ ਤੋਂ ਬਾਹਰ ਲੈ ਕੇ ਜਾਵਾਂਗੇ, ਤੁਸੀਂ ਤਦ ਤੱਕ ਚੈਕਿੰਗ ਕਰਾ ਸਕਦੇ ਹੋ।
ਤੇ ਤੁਸੀਂ ਮੇਰੇ ਰੂਮ 'ਚ ਕੀ ਕਰ ਰਹੇ ਹੋ?
ਬਾਹਰ ਬੈਠ ਕੇ ਤੁਸੀਂ
ਤੁਸੀਂ ਮੇਰੇ ਰੂਮ 'ਚ ਕੀ ਕਰ ਰਹੇ ਹੋ?
ਸਕਦੇ ਹੋ ਮੈਮ।
ਤੁਸੀਂ ਮੇਰੇ ਰੂਮ 'ਚ ਕੀ ਕਰ ਰਹੇ ਹੋ?
ਨਾ ਦਵੋ ਤੁਸੀਂ ਕਿਸੇ ਨੂੰ।
ਤੁਸੀਂ ਮੇਰੇ ਰੂਮ 'ਚ ਕੀ ਕਰ ਰਹੇ ਹੋ?
ਮੈਮ, ਮੈਂ ਤੁਹਾਡੇ ਨਾਲ ਗੱਲ ਕਰਨ ਆਈ ਹਾਂ।
ਕਿਆ ਦੀ ਗੱਲ ਕਰਨੀ ਹੈ ਮੈਡਮ ਜੀ? ਗਾਣੇ ਸੁਣਾਣੇ ਆ?
ਨਹੀਂ ਨਹੀਂ ਮੈਮ, ਤੁਸੀਂ ਸੁਣਾਣੇ ਤਾਂ ਤੁਸੀਂ ਜ਼ਰੂਰ ਸੁਣਾ ਦਿਓ।
ਸੁਣਾਓ, ਸੁਣਾਓ। ਤੁਸੀਂ ਮੇਰੇ ਰੂਮ 'ਚ ਕਰਨ ਕੀ ਆਏ ਹੋ? ਇੱਕ ਗੈਸਟ ਦੇ ਰੂਮ 'ਚ ਬਿਨਾਂ ਕਿਸੇ ਨੋਕ ਕੀਤੇ ਮੈਂ ਕੱਪੜੇ ਚੇਂਜ ਕਰ ਰਹੀ ਹਾਂ, ਤੁਸੀਂ ਅੰਦਰ ਆਏ ਕਿਉਂ ਬੰਦੇ ਇੰਨੇ ਸਾਰੇ ਲੈ ਕੇ?
ਤੁਸੀਂ ਕੱਪੜੇ ਆਪਣੇ ਰੂਮ 'ਚ ਨਹੀਂ ਚੇਂਜ ਕਰ ਰਹੇ।
ਮੈਡਮ, ਮੈਡਮ, ਤੁਹਾਨੂੰ ਅਲਾਓ ਨਹੀਂ ਹੈਗਾ ਜਿਹੜਾ ਬੰਦਾ ਗੈਸਟ ਰਹਿ। ਦੇਖੋ ਮੈਮ, ਆਹ ਦੇਖੋ ਕਿੱਦਾਂ ਬੋਲਦੀ ਪਈ ਹੈ ਲੜਕੀ, ਇੱਥੇ ਮੈਰੀਟਨ ਹੋਟਲ 'ਚ ਕੰਮ ਕਰਦੀ ਹੈ। ਇਹਦਾ ਕੀ ਮਤਲਬ ਬੰਦਾ ਹੈ ਗੈਸਟ ਦੇ ਰੂਮ 'ਚ ਆਉਣ ਦਾ? ਇਹਨਾਂ ਨੇ ਮੇਰੀ ਭਾਬੀ ਦਾ ਇਹਨਾਂ ਨੇ ਮੇਰੀ ਭਾਬੀ ਦਾ ਫੋਨ ਛੀਨ ਲਿਆ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਡਮ ਦੇ ਸਾਰੇ ਫੋਨ ਛੀਨ ਲਓ। ਮੈਰੀਟਨ ਹੋਟਲ ਦਾ ਓਨਰ ਇੰਦਰਪਾਲ, ਗੌਤਮ ਕੁਕਰੇਜਾ, ਸਾਕਸ਼ੀ, ਸ- ਅਹ ਜੀ ਮਨਪ੍ਰੀਤ ਔਰ ਅ, ਕੀ ਕਹਿੰਦੇ ਨਵਨੀਤ, ਇਹ ਸਾਰੇ ਜ਼ਿੰਮੇਵਾਰ ਨੇ। ਜੇ ਅੱਜ ਮੈਨੂੰ ਕੁਝ ਹੋ ਗਿਆ, ਮੇਰੇ ਜਾਨ ਨੂੰ ਕੁਝ ਹੋ ਗਿਆ। ਜਿਹੜੀ ਕੁੜੀ ਬੋਲਦੀ ਪਈ ਨਾ ਬਾਹਰ, ਆਹ ਦੇਖੋ।
ਅਗਰ ਤੁਸੀਂ ਕੋਈ ਸਟੋਰੀ ਦੇ
ਆਹ ਦੇਖੋ ਆ ਤੁਸੀਂ ਇੱਥੇ ਏਦਾਂ ਕਿੱਦਾਂ? ਕੋਈ ਬੰਦਾ ਤੁਹਾਨੂੰ ਵੀਹ ਲੱਖ ਰੁਪਏ ਦੇ ਕੇ ਰਹਿ ਰਿਹਾ, ਕੋਈ ਤੁਹਾਡਾ ਬੈਲੈਂਸ ਨਹੀਂ ਦੇਣ ਵਾਲਾ। ਤੁਸੀਂ ਮੇਰੇ ਰੂਮ 'ਚ ਇੰਨੇ ਸਾਰੇ ਬੰਦੇ ਆਏ ਕਿਉਂ? ਤੁਸੀਂ ਮ- ਬੰਦੇ ਬੰਦੇ ਲੈ ਕੇ ਆਏ ਹੋ। ਮੇਰੀ ਮੇਰੀ ਭਾਬੀ ਤੇ ਮੈਂ ਇਕੱਲੇ ਆ ਇਸ ਕਮਰੇ ਵਿੱਚ, ਮੇਰੇ ਭਰਾ ਘਰ ਗਏ ਨੇ। ਆ ਦੇਖਿਓ ਤੁਸੀਂ ਮੈਡਮ, ਮੇਰੇ ਰੂਮ 'ਚ ਜਾਓ ਪਲੀਜ਼, ਪਲੀਜ਼ ਸਾਡੇ ਰੂਮ 'ਚ ਚਲੇ ਜਾਓ ਮੈਮ। ਮੈਮ, ਅਸੀਂ ਕੁਛ ਨਹੀਂ ਕਰਾਂਗੇ, ਅਸੀਂ ਸਾਰੀਆਂ ਵੀਡੀਓਜ਼ ਵੀ ਡਿਲੀਟ ਕਰਤੀਆਂ ਨੇ। ਅਸੀਂ ਕੁਛ ਨਹੀਂ, ਕਦੀ ਨਹੀਂ ਕਵਾਂਗੇ ਕਿ ਮੈਰੀਟਨ ਹੋਟਲ ਵਾਲਿਆਂ ਨੇ ਸਾਡੇ ਨਾਲ ਕੀ ਕੀਤਾ। ਇਹ ਸੱਚ ਸਾਡੇ ਨਾਲ ਹੀ ਮਰ ਜਾਏਗਾ। ਮੈਡਮ, ਸਾਨੂੰ ਪਲੀਜ਼ ਸਾਡੀ ਜਾਨ ਬਖਸ਼ ਦਿਓ, ਤੁਸੀਂ ਜਾਓ ਸਾਡੇ ਕਮਰੇ 'ਚੋਂ। ਮੈਮ, ਮੈਮ, ਮੈਂ ਹੱਥ ਜੋੜਦੀ ਹਾਂ ਮੈਮ, ਮੈਨੂੰ ਛੱਡ ਦਿਓ ਪਲੀਜ਼। ਮੈਂ ਕੋਈ ਚੋਰੀ ਨਹੀਂ ਕੀਤੀ, ਮੈਂ ਕੋਈ ਚੋਰੀ ਨਹੀਂ ਕੀਤੀ, ਮੈਨੂੰ ਛੱਡ ਦਿਓ ਪਲੀਜ਼, ਪਲੀਜ਼। ਸਾਡੇ ਕਮਰੇ 'ਚੋਂ ਚਲੇ ਜਾਓ, ਸਾਡੇ ਕਮਰੇ 'ਚੋਂ ਚਲੇ ਜਾਓ, ਸਾਨੂੰ ਕੁਛ ਹੋ ਜਾਏਗਾ। ਮੇਰੀ ਭਾਬੀ ਨੂੰ ਮੇਰੀ ਭਾਬੀ ਦਾ ਫੋਨ ਮੇਰੀ ਭਾਬੀ ਦਾ ਫੋਨ ਛੀਨ ਲਿਆ ਇਹਨਾਂ ਨੇ, ਮੇਰਾ ਛੀਨਣ ਲੱਗੇ ਸੀਗੇ। ਮੈਂ ਮੈਂ ਚਲੇ ਜਾਓ, ਮੈਂ ਪਲੀਜ਼ ਚਲੇ ਜਾਓ ਸਾਡੇ ਰੂਮ ਚੋਂ। ਮੈਂ ਮੈਂ ਪਲੀਜ਼ ਚਲੇ ਜਾਓ, ਮੈਂ ਪਲੀਜ਼, ਮੈਂ ਨਹੀਂ ਮਰਨਾ ਚਾਹੁੰਦੀ। ਮੈਂ ਨਹੀਂ ਮੈਰੀਟਨ ਹੋਟਲ ਵਿੱਚ ਮਰਨਾ। ਮੈਂ ਮੈਰੀਟਨ ਹੋਟਲ ਵਿੱਚ ਜੇ ਮਰ ਗਈ ਨਾ, ਆਲਰੇਡੀ ਮੈਨੂੰ ਇੱਕ ਵਾਰੀ ਹੋ ਚੁੱਕਾ ਹੈ, ਇੱਕ ਅਟੈਕ ਆ ਚੁੱਕਾ ਹੈ, ਅਗਰ ਮੇਰਾ ਦੂਜਾ ਅਟੈਕ ਆਇਆ, ਮੈਂ ਕਹਿੰਨੀ ਆ ਸੋਸ਼ਲ ਮੀਡੀਆ ਜੇ ਤੁਹਾਡੇ 'ਚ ਇੰਨੀ ਹਿੰਮਤ ਹੈ ਨਾ, ਇਹ ਮੈਰੀਟਨ ਹੋਟਲ ਵਾਲਿਆਂ ਨੂੰ ਮੇਰੇ ਮਰਨ ਮਗਰੋਂ ਛੱਡਿਓ ਨਾ। ਕਮਿਸ਼ਨਰ ਸਾਹਿਬ, ਮੈਂ ਵਿਜੇ ਚੋਪੜਾ ਜੀ, ਮੈਂ ਸਾਰਿਆਂ ਨੂੰ ਫੋਨ ਕੀਤਾ, ਪਲੀਜ਼ ਪਲੀਜ਼ ਮੈਂ ਸਾਨੂੰ ਬਚਾ ਲਓ। ਮੈਰੀਟਨ ਹੋਟਲ ਆ ਕੇ ਸਾਡਾ ਸਮਾਨ ਚੈੱਕ ਆਊਟ ਕਰਨਾ ਹੈ, ਇਹ ਬੰਦੇ ਬਦਮਾਸ਼ੀ ਕਰ ਰਹੇ ਆ। Please, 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 please. ਆਹ ਦੇਖੋ, ਮੇਰੇ ਰੂਮ 'ਚ ਕੋਈ ਕੈਮਰਾ ਨਹੀਂ ਹੈ ਪਰ ਕਰੋੜਾਂ ਦਾ ਮੇਰਾ ਸਮਾਨ ਪਿਆ, ਇੱਕ ਇੱਕ ਸਮਾਨ ਪੰਜਾਹ ਪੰਜਾਹ ਹਜ਼ਾਰ ਦਾ। ਦੇਖੋ।
ਅਗਰ ਤੁਹਾਡਾ ਕਰੋੜਾਂ ਦਾ ਸਮਾਨ ਅਸੀਂ ਇੱਕ ਵੀ ਇੱਥੇ ਹੋਟਲ ਬਾਹਰ ਲੈ ਕੇ ਜਾਵਾਂਗੇ, ਤੁਸੀਂ ਤਦ ਤੱਕ ਚੈਕਿੰਗ ਕਰਾ ਸਕਦੇ ਹੋ ਸਾਡੇ।
ਤੇ ਤੁਸੀਂ ਮੇਰੇ ਰੂਮ 'ਚ ਕੀ ਕਰ ਰਹੇ ਹੋ?
ਮੈਮ, ਬਾਹਰ ਮੈਂ ਕਿਹਾ ਤੁਸੀਂ ਆ ਸਕਦੇ ਹੋ ਮੈਮ।
ਤੁਸੀਂ ਮੇਰੇ ਰੂਮ 'ਚ ਕੀ ਕਰ ਰਹੇ ਹੋ? ਤੁਸੀਂ ਮੇਰੇ ਰੂਮ 'ਚ ਕੀ ਕਰ ਰਹੇ ਹੋ?
ਨਾ ਦਵੋ ਤੁਸੀਂ ਕਿਸੇ ਨੂੰ।
ਤੁਸੀਂ ਮੇਰੇ ਰੂਮ 'ਚ ਕੀ ਕਰ ਰਹੇ ਹੋ?
ਮੈਮ, ਮੈਂ ਤੁਹਾਡੇ ਨਾਲ ਗੱਲ ਕਰਨ ਆਈ ਹਾਂ।
ਕਿਆ ਦੀ ਗੱਲ ਕਰਨੀ ਹੈ ਮੈਡਮ ਜੀ? ਗਾਣੇ ਸੁਣਾਣੇ ਆ?
ਨਹੀਂ ਨਹੀਂ ਮੈਮ, ਤੁਸੀਂ ਸੁਣਾਣੇ ਤਾਂ ਤੁਸੀਂ ਜ਼ਰੂਰ ਸੁਣਾ ਦਿਓ।
ਸੁਣਾਓ, ਸੁਣਾਓ। ਤੁਸੀਂ ਮੇਰੇ ਰੂਮ 'ਚ ਕਰਨ ਕੀ ਆਏ ਹੋ? ਇੱਕ ਗੈਸਟ ਦੇ ਰੂਮ 'ਚ ਬਿਨਾਂ ਕਿਸੇ ਨੋਕ ਕੀਤੇ। ਮੈਂ ਕੱਪੜੇ ਚੇਂਜ ਕਰ ਰਹੀ ਹਾਂ, ਤੁਸੀਂ ਅੰਦਰ ਆਏ ਕਿਉਂ ਬੰਦੇ ਇੰਨੇ ਸਾਰੇ ਲੈ ਕੇ?
ਤੁਸੀਂ ਕੱਪੜੇ ਆਪਣੇ ਰੂਮ 'ਚ ਨਹੀਂ ਚੇਂਜ ਕਰ ਰਹੇ, ਬਾਹਰ ਚੇਂਜ ਕਰ ਰਹੇ।
ਮੈਡਮ, ਮੈਡਮ, ਤੁਹਾਨੂੰ ਅਲਾਓ ਨਹੀਂ ਹੈਗਾ ਜਿਹੜਾ ਬੰਦਾ ਗੈਸਟ ਰਹਿ।